ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਜੀ ਆਪਾਂ ਪਿੰਡ ਰੜ੍ਹ ਦੇ ਵਿੱਚ ਕੱਟ ਪੀਸ ਸੇਲ ਲੈ ਕੇ ਆ ਰਹੇ ਹਾਂ। ਜੋ ਕੱਟ ਪੀਸਾਂ ਦੀ ਕੱਟ ਰਹੂਗੀ, ਚਾਰ ਮੀਟਰ ਦੀ ਰਹਿਣੀ ਹੈ। ਕੱਟ ਪੀਸ ਬਹੁਤ ਜ਼ਿਆਦਾ ਵਧੀਆ ਹਮੇਸ਼ਾ ਦੀ ਤਰ੍ਹਾਂ ਆਇਆ ਹੈ। ਆਪਣੇ ਕੋਲ ਟੋਟਲ ਹੈਗੇ ਜੀ ਤਿੰਨ ਸੌ ਪੀਸ ਟੋਟਲ। ਇਹ ਜੋ ਦਿਖ ਰਹੇ ਜੀ ਸਾਰੇ ਟੋਟਲ ਤਿੰਨ ਸੌ ਪੀਸ ਹੈ। ਚਾਰ ਮੀਟਰ ਦੀ ਕੱਟ ਰਹਿਣੀ ਹੈ, ਚਾਰ ਤੋਂ ਅਬਾਬੀ ਰਹਿਣਾ ਕੱਪੜਾ, ਇੱਕ ਦੋ ਇੰਚ ਘੱਟ ਨਹੀਂ ਹੋਣਾ ਜੀ। ਸਵਾ ਚਾਰ ਵੀ ਨਿਕਲਣੇ ਆ ਇਹ ਪੀਸ, ਚਾਰ ਮੀਟਰ ਪੱਕਾ ਨਿਕਲਣਾ, ਚਾਰ ਤੋਂ ਘੱਟ ਨਹੀਂ ਕੋਈ ਵੀ ਪੀਸ ਹੋਣਾ ਤੇ ਦੋ ਸੌ ਰੁਪਏ ਦਾ ਪੀਸ ਦੇਣਾ ਆਪਾਂ ਨੇ ਜੀ। ਹਾਂਜੀ, ਇੱਕ ਕਸਟਮਰ ਨੂੰ ਬੇਨਤੀ ਕਰਨੀ ਹੈ ਕਿ ਕੋਈ ਵੀ ਨਾ ਕੋਈ ਢਾਈ ਮੀਟਰ ਦਾ ਪੀਸ ਤੇ ਨਾ ਕੋਈ ਸਾਢੇ ਤਿੰਨ ਮੀਟਰ ਦਾ ਪੀਸ ਵਾਪਸ ਕਰਕੇ ਜਾਣ। ਸਿਰਫ ਜੋ ਆਪਾਂ ਹੁਣ, ਕਿਉਂਕਿ ਉਹ ਸਾਰੇ ਪੀਸ ਵਿਕ ਚੁੱਕੇ ਆ ਢਾਈ ਮੀਟਰ ਵਾਲੇ ਤੇ ਸਾਢੇ ਤਿੰਨ ਵਾਲੇ। ਹੁਣ ਆਪਾਂ ਕੱਟ ਦੇ ਵਿੱਚ ਚੇਂਜ ਲਿਆਂਦਾ ਜੀ। ਪਹਿਲਾਂ ਜੋ ਕੱਟ ਆਉਂਦੀ ਸੀ ਢਾਈ ਮੀਟਰ ਦੀ ਅਤੇ ਸਾਢੇ ਤਿੰਨ ਦੀ ਆਉਂਦੀ ਸੀ, ਹੁਣ ਆਪਾਂ ਕੱਟ ਚਾਰ ਮੀਟਰ ਦੀ ਲਿਆਂਦੀ ਹੈ। ਸੋ ਕੋਈ ਕਸਟਮਰ ਉਹ ਪੀਸ ਵਾਪਸ ਨਾ ਲੈ ਕੇ ਆਵੇ। ਜੋ ਕਸਟਮਰ ਬਿਲਕੁਲ ਫਰੈਸ਼ ਪੀਸ ਲਿਜਾਣਾ ਚਾਹੁੰਦਾ ਹੈ ਚਾਰ ਮੀਟਰ ਦੀ ਕੱਟ ਦੇ ਵਿੱਚ, ਉਹ ਲਿਜਾ ਸਕਦਾ ਹੈ ਜੀ। ਤੇ ਕੱਲ੍ਹ ਨੂੰ ਸਵੇ- ਸਵੇਰੇ ਸੇਲ ਆਪਾਂ ਸਾਢੇ ਨੌ ਵਜੇ ਸਟਾਰਟ ਕਰਾਂਗੇ ਪਿੰਡ ਰੜ੍ਹ ਦੇ ਵਿੱਚ ਜਗਸੀਰ ਸਿੰਘ ਦੇ ਘਰ ਜੀ। ਤੇ ਜੋ ਕਸਟਮਰ ਨੂੰ ਪਤਾ ਹੈ ਜੀ, ਉਹ ਜ਼ਰੂਰ visit ਕਰਨ। ਤੇ ਕਿਉਂਕਿ ਇੱਕ ਤਾਂ ਇਹ ਚਾਰ ਮੀਟਰ ਦਾ ਪੀਸ ਹੈ ਜੀ, ਜਿਵੇਂ ਸਾਢੇ ਤਿੰਨ ਦੇ ਵਿੱਚ ਪੂਰਾ ਸੂਟ ਨਹੀਂ ਬਣਦਾ ਸੀ ਕਸਟਮਰ ਦਾ, ਦੋ ਪੀਸ ਲੈ ਆਉਣੇ ਪੈਂਦੇ ਸੀ। ਚਾਰ ਮੀਟਰ ਦੇ ਵਿੱਚ ਕਈ ਕਸਟਮਰ ਆਪਣਾ ਪੂਰਾ ਸੂਟ ਵੀ ਬਣਾ ਸਕਦੇ ਹੈ ਜੀ। ਸੋ ਆਪਾਂ ਇੱਕ ਦੋ ਗੱਲਾਂ ਹੋਰ ਕਰਾਂਗੇ ਤੇ ਉਸ ਤੋਂ ਬਾਅਦ ਤੁਹਾਨੂੰ ਪੀਸ ਦਿਖਾਵਾਂਗੇ ਆਪਾਂ ਕੀ ਕੀ ਸਟੱਫ ਲੈ ਕੇ ਆਏ ਆ ਪੀਸਾਂ ਦੇ ਵਿੱਚ। ਜੋ ਇਹ ਕੱਟ ਰਹਿਣੀ ਹੈ ਸਾਰੀ ਚਾਰ ਮੀਟਰ ਦੀ ਰਹਿਣੀ ਹੈ, ਰਿਪੀਟ ਕਰ ਰਹੇ ਇੱਕ ਵਾਰ ਫਿਰ ਜੀ। ਤੇ ਕੱਲ੍ਹ ਸਵੇਰੇ ਇੱਕੀ ਨਵੰਬਰ ਨੂੰ ਜੀ ਜਗਸੀਰ ਸਿੰਘ ਦੇ ਘਰ ਜੀ ਇਹ ਕੱਟ ਪੀਸ ਓਪਨ ਹੋ ਜਾਣਗੇ ਪਿੰਡ ਰੜ੍ਹ ਦੇ ਵਿੱਚ ਜੀ। ਜੋ ਆਸੇ ਦੇ ਪਿੰਡ ਹੈ ਜੀ, ਪਿੰਡ ਖੋਖਰ ਜੀ, ਪਿੰਡ ਸੂਚ, ਪਿੰਡ ਢੱਡੇ, ਮੰਡੀ ਕਲਾਂ, ਪਿੱਥੋ, ਇਹ ਸਾਰੇ ਪਿੰਡਾਂ ਨੂੰ ਬੇਨਤੀ ਹੈ ਕਿ ਤੁਸੀਂ ਜੋ ਕੱਟ ਪੀਸ ਲੈ ਆਉਣਾ ਚਾਹੁੰਦੇ ਹੋ ਜੀ, ਤਾਂ ਜਰੂਰ visit ਕਰਿਆ ਕਰੋ ਪਿੰਡ ਰੜ੍ਹ ਦੇ ਵਿੱਚ ਜੀ ਜਗਸੀਰ ਸਿੰਘ ਦੇ ਘਰ। ਬੁਰਜ ਢਿੱਲਵਾਂ, ਉੱਭਾ, ਰੱਲਾ, ਜੋਗਾ, ਅਕਲੀਆ, ਰੂੜੇਕੇ, ਸਾਰੇ ਪਿੰਡਾਂ ਨੂੰ ਬੇਨਤੀ ਹੈ ਜੋ, ਕਿਉਂਕਿ ਆਪਾਂ ਇਹ ਰੜ੍ਹ ਸੈਂਟਰ ਦੇ ਵਿੱਚ ਆਉਂਦਾ, ਸਾਰੇ ਪਿੰਡਾਂ ਦਾ ਇਹ ਸੈਂਟਰ ਹੈ ਜੀ ਪਿੰਡ ਰੜ੍ਹ, ਤੇ ਸਭ ਨੂੰ ਇੱਕੋ ਜਿੰਨਾ ਹੀ ਰਸਤਾ ਪੈਂਦਾ, ਨੇੜੇ ਪੈਂਦਾ ਬਿਲਕੁਲ। ਤੇ ਤੁਸੀਂ ਜ਼ਰੂਰ visit ਕਰੋ। ਹਾਂਜੀ, ਤੇ ਆਪਾਂ ਹੁਣ ਪੀਸ ਦਿਖਾਣੇ ਸ਼ੁਰੂ ਕਰਦੇ ਹਾਂ। ਜੋ ਪੀਸਾਂ ਦਾ ਰੇਟ ਰਹਿਣਾ ਜੀ, ਇੱਕ ਪੀਸ ਦਾ ਰੇਟ ਦੋ ਸੌ ਰੁਪਏ ਰਹਿਣਾ। ਚਾਰ ਮੀਟਰ ਦਾ ਕੱਪੜਾ ਰਹਿਣਾ ਜੀ, ਅਬਾਬੀ ਰਹਿਣਾ, ਚਾਰ ਮੀਟਰ ਤੋਂ ਘੱਟ ਨਹੀਂ ਰਹਿਣਾ। ਹਾਂਜੀ, ਸਭ ਤੋਂ ਪਹਿਲਾਂ ਤੇ ਜੀ ਗਲਾਸ ਆ ਗਿਆ ਜੀ, ਗਲਾਸ ਨਾਂ ਦਾ ਕੱਪੜਾ ਆ ਗਿਆ ਜੀ। ਚਾਰ ਚਾਰ ਮੀਟਰ ਦੇ ਸੂ ਪੀਸ ਹੈ ਇਹ। ਤੁਸੀਂ ਰੰਗ ਡਿਜ਼ਾਈਨ ਚੈੱਕ ਕਰੀ ਚੱਲੋ ਜੀ। ਅੱਜ ਆਪਾਂ ਪੂਰੀ ਕਲੀਅਰ ਵੀਡੀਓ ਬਣਾ ਰਹੇ ਹਾਂ ਜੀ ਤੁਹਾਡੇ ਲਈ। ਇਹ ਚਾਰ ਚਾਰ ਮੀਟਰ ਦੇ ਪੀਸ ਮਿਲਣਗੇ। ਹਾਂਜੀ, ਆ ਇੱਕ ਆ ਨਵਾਂ ਸਟੱਫ ਆ ਗਿਆ ਜੀ ਸ਼ਿਮਰ ਦੇ ਵਿੱਚ ਜੀ। ਇਹਨਾਂ ਦੇ ਵੀ ਚਾਰ ਚਾਰ ਮੀਟਰ ਦੀ ਕੱਟ ਤੁਹਾਨੂੰ ਮਿਲਣੀ ਹੈ।
ਬਹੁਤ ਤਰ੍ਹਾਂ ਦੇ ਕੱਪੜੇ ਜੀ। ਜੋ ਇਹ ਪੀਸ ਦੀ ਪਾਰਸਲ ਹੁੰਦਾ ਨੇ, ਇਹਦੇ ਵਿੱਚ ਜੀ ਤੀਹ ਪੈਂਤੀ ਤਰ੍ਹਾਂ ਦਾ ਕੱਪੜਾ ਹੁੰਦਾ ਜੀ, ਜੋ ਕੱਟ ਪੀਸਾਂ ਦੇ ਵਿੱਚ ਆਪਣੇ ਕੋਲ ਆਉਂਦੇ ਜੀ। ਤੇ ਪੀਸਾਂ ਦਾ ਰੇਟ ਕਿੰਨਾ ਜੀ? ਸਿਰਫ ਦੋ ਸੌ ਰੁਪਏ ਦਾ ਪੀਸ ਰੱਖਿਆ ਜੀ ਆਪਾਂ ਨੇ, ਚਾਰ ਮੀਟਰ ਦਾ। ਹਾਂਜੀ, ਇਹ ਸੀ ਗਲਾਸ ਤੇ ਇੱਕ ਨਿਊ ਸਟਾਫ ਸ਼ਿਮਰ ਟਾਈਪ ਆ ਗਿਆ ਜੀ। ਕੱਪੜਾ ਕੋਈ ਵੀ ਖਰਾਬ ਨਹੀਂ ਹੋਊਗਾ ਜੀ, ਸਾਰੇ ਕੱਪੜੇ ਆਪਾਂ ਵਧੀਆ ਕੁਆਲਿਟੀ ਦੇ ਵਿੱਚ ਲੈ ਕੇ ਆਉਂਦੇ ਹਾਂ। ਇਹਨਾਂ ਪੀਸਾਂ ਦਾ ਤੁਹਾਨੂੰ ਬਿਲਕੁਲ ਵੀ ਕੰਪਲੇਂਟ ਨਹੀਂ ਆਉਣੀ ਜੀ। ਇਸ ਤੋਂ ਬਾਅਦ ਜੀ ਆਹ ਦੇਖੋ ਜੀ, ਕ੍ਰਸ਼ ਦੇ ਵਿੱਚ ਬਹੁਤ ਸੋਹਣੇ ਪੀਸ ਹੈ ਦੋ। ਫਿਰ ਆਹ ਖਾਦੀ ਦੇ ਪੀਸ ਆ ਗਏ ਜੀ। ਹਾਂਜੀ, ਫਿਰ ਆਹ ਦੇਖੋ ਜੀ, ਬੰਦੇਜ ਦੇ ਵਿੱਚ ਜੀ ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਆਈ ਹੈ ਜੀ। ਇਹ ਪਿਓਰ ਔਰਗੈਂਜਾ ਵਰਗਾ ਕੱਪੜਾ ਜੀ, ਬਿਲਕੁਲ ਸੌਫਟ ਦੇ ਵਿੱਚ ਹੈ, ਹਾਰਡ ਦੇ ਵਿੱਚ ਨਹੀਂ ਹੈਗਾ ਜੀ। ਇੱਕ ਸੈਮੀ ਔਰਗੈਂਜਾ ਹੁੰਦਾ ਨਾ, ਉਹ ਬਹੁਤ ਹਾਰਡ ਹੁੰਦਾ ਹੈ, ਖੜਾ ਖੜਾ ਰਹਿੰਦਾ, ਇਹ ਬਿਲਕੁਲ ਸੌਫਟ ਦੇ ਵਿੱਚ ਹੈ। ਹਾਂਜੀ, ਲਾਈਟ weight ਦੇ ਵਿੱਚ ਔਰਗੈਂਜਾ ਹੈ ਜੀ। ਇਹ ਨਵੇਂ ਸਟੱਫ ਬਣ ਰਹੇ ਜੀ ਪਿੱਛੇ ਕੰਪਨੀਆਂ ਦੇ ਵਿੱਚ, ਉਹਨਾਂ ਦੇ ਕੱਟ ਪੀਸ ਆਪਣੇ ਕੋਲ ਆ ਰਹੇ ਹੈ, ਤੁਸੀਂ ਚੈੱਕ ਕਰੀ ਚੱਲੋ ਜੀ। ਬਾਕੀ ਤੁਸੀਂ ਔਨਲਾਈਨ ਖਰੀਦਣਾ ਚਾਹੁੰਦੇ ਹੋ, ਔਨਲਾਈਨ ਵੀ ਦਿੱਤੇ ਜਾਣਗੇ, ਪਰ ਕੱਲ੍ਹ ਅਸੀਂ ਇੱਕ ਦਿਨ ਲਈ ਆਪਾਂ ਆਫਲਾਈਨ ਸੇਲ ਕਰਾਂਗੇ, ਇਸ ਤੋਂ ਬਾਅਦ ਆਪਾਂ ਔਨਲਾਈਨ ਸੇਲ ਕਰਾਂਗੇ ਜੀ। ਠੀਕ ਹੈ, ਇੱਕੀ ਨਵੰਬਰ ਲਈ ਤੁਸੀਂ ਦੁਕਾਨ 'ਤੇ ਵਿਜ਼ਿਟ ਕਰਨ, ਘਰੇ ਵਿਜ਼ਿਟ ਕਰਨਾ ਜੀ, ਜਗਸੀਰ ਸਿੰਘ ਦੇ ਘਰ। ਹਾਂਜੀ, ਆਹ ਦੇਖੋ ਜੀ, ਆਹ ਲਾਈਨਸ ਵਾਲੇ ਚਾਰ ਪੀਸ ਆਏ ਹੈ, ਮਤਲਬ ਬਹੁਤ ਹੀ ਵਧੀਆ ਸਟੱਫ ਹੈ ਜੀ। ਆਹ ਇੱਕ ਪੀਸ ਬਹੁਤ ਹੀ ਵਧੀਆ ਸਟੱਫ ਦਾ, ਵੈਲਵਟ ਸਿਲਕ ਬੋਲ ਸਕਦੇ ਹਾਂ ਜੀ ਇਸ ਨੂੰ। ਇੱਕ ਸਿੰਗਲ ਪੀਸ ਹੀ ਹੈ, ਚਾਰ ਮੀਟਰ ਦਾ ਪੀਸ ਰਹਿਣਾ। ਫਿਰ ਖਾਦੀ ਦਾ ਪੀਸ ਆ ਗਿਆ ਜੀ, ਫਿਰ ਆਹ ਖਾਦੀ ਦਾ ਪੀਸ ਆ ਗਿਆ, ਫਿਰ ਖਾਦੀ ਦਾ ਪੀਸ ਆ ਗਿਆ। ਜਿਵੇਂ ਯੈਲੋ ਕਲਰ ਆ ਰਿਹਾ ਜੀ, ਮਸਟਰਡ ਰੰਗ ਦੇ ਤਿੰਨ ਚਾਰ ਪੀਸ ਮੈਂ ਦੇਖਿਆ। ਜਿਵੇਂ ਹਲਦੀ ਦੇ ਵਿੱਚ ਮੈਰਿਜ 'ਤੇ ਹਰ ਕਿਸੇ ਨੂੰ ਲੋੜ ਰਹਿੰਦੀ ਹੈ ਜੀ। ਹਾਂਜੀ, ਇਸ ਤੋਂ ਬਾਅਦ ਜੀ ਫੇਰ ਦੇਖੋ, ਇਹ ਬਹੁਤ ਹੀ ਪਿਆਰੇ ਸਟੱਫ ਆ ਗਏ ਜੀ ਖਾਦੀ ਦੇ। ਹਾਂਜੀ, ਜੋ ਉਸ ਤੋਂ ਬਾਅਦ ਜੀ ਵੈਲਵਟ ਓਰੀਜਨਲ ਫੈਂਡੀ, ਇਹਨੂੰ ਮਾਰਕੋਸ ਸਿਲਕ ਬੋਲਦੇ ਜੀ। ਇਸ ਸਟੱਫ ਨੂੰ ਮਾਰਕੋਸ ਸਿਲਕ ਬੋਲਦੇ ਆ, ਫੈਂਡੀ ਨਹੀਂ ਹੈਗੀ ਜੀ। ਫੈਂਡੀ ਨਾਲੋਂ ਇਹ ਦਸ ਗੁਣਾ ਜ਼ਿਆਦਾ ਵਧੀਆ ਕੱਪੜਾ ਹੈ ਜੀ, ਮਾਰਕੋਸ ਸਿਲਕ ਜੀ। ਇਸ ਦਾ ਸਹੀ ਪ੍ਰਾਈਸ ਦੱਸਾਂ ਤਾਂ ਇੱਕ ਸੌ ਪੈਂਹਠ ਰੁਪਏ ਮੀਟਰ ਹੋਲਸੇਲ ਰੇਟ ਹੈ ਜੀ। ਇੱਕ ਸੌ ਪੈਂਹਠ ਰੁਪਏ ਮੀਟਰ ਹੋਲਸੇਲ ਰੇਟ ਆਉਂਦਾ ਅਤੇ ਮਾਰਕੀਟ 'ਚ ਦੋ ਸੌ ਰੁਪਏ ਮੀਟਰ ਸੇਲ ਹੁੰਦਾ, ਹਜ਼ਾਰ ਰੁਪਏ ਦਾ ਸੂਟ ਮਾਰਕੋਸ ਸਿਲਕ ਦਾ ਜੀ। ਅਤੇ ਪਰ ਕੱਟ ਪੀਸ ਆਉਂਦੇ ਆਪਣੇ ਕੋਲ ਇਸ ਘਰ ਦੇ ਜੀ, ਜਿਸ ਕਰਕੇ ਇਹ ਪੀਸਾਂ ਦੇ ਵਿੱਚ ਆਪਾਂ ਨੂੰ ਸਸਤਾ ਮਿਲ ਜਾਂਦਾ। ਹੁਣ ਇੱਕ ਸੌ ਪੈਂਹਠ ਰੁਪਏ ਵਾਲਾ ਕੱਪੜਾ ਕਿੰਨੇ ਦਾ ਮਿਲ ਰਿਹਾ ਆਪਾਂ ਨੂੰ? ਪੰਜਾਹ ਰੁਪਏ ਮੀਟਰ, ਚਾਰ ਮੀਟਰ ਦਾ ਪੀਸ ਦੋ ਸੌ ਰੁਪਏ ਦਾ। ਆ ਚੈੱਕ ਕਰੋ, ਓਰੀਜਨਲ ਮਾਰਕੋਸ ਹੈ ਇਹ ਸਾਰੀ। ਜੇ ਤੁਸੀਂ ਇਸ ਦਾ ਸੂਟ ਬਣਾ ਲਿਆ ਜੀ, ਤੁਸੀਂ ਫੈਂਡੀ ਤਾਂ ਭੁੱਲ ਜਾਓਗੇ ਜੀ, ਸਿਰਫ ਮਾਰਕੋਸ ਦੇ ਫੈਨ ਹੋ ਜਾਓਗੇ। ਫੈਂਡੀ ਇੱਕ ਲੋਅਰ ਲੈਵਲ ਦਾ ਸਟੱਫ ਰਹਿ ਗਿਆ ਜੀ, ਪਰ ਮਾਰਕੋਸ ਇੱਕ ਬਹੁਤ ਹੀ ਹਾਈ ਲੈਵਲ ਦਾ ਸਟੱਫ ਚਲਾ ਗਿਆ ਜੀ।
ਆ ਸਾਰੇ ਮਾਰਕੋਸ ਸਿਲਕ ਦੇ ਵਿੱਚ ਫੈਬਰਿਕ ਹੈ, ਬਹੁਤ ਹੀ ਫਾਈਨ ਫੈਬਰਿਕ। ਤੁਸੀਂ ਕਲਰ ਚੈੱਕ ਕਰੋ ਜੀ, ਇਹ ਸਾਰੇ ਮਾਰਕੋਸ ਦੇ ਵਿੱਚ ਆਏ ਜੀ ਆਪਣੇ ਕੋਲ। ਹਾਂਜੀ, ਫਿਰ ਉਸ ਤੋਂ ਬਾਅਦ ਜੀ ਇੱਕ ਨਵਾਂ ਸਟੱਫ ਹੋਰ ਆਇਆ ਜੀ, ਮਾਰਕੋਸ ਨੂੰ ਕ੍ਰਸ਼ ਕਰਤਾ ਜੀ। ਇਹ ਮਾਰਕੋਸ ਨੂੰ ਕ੍ਰਸ਼ ਕਰਕੇ ਇੱਕ ਨਵਾਂ ਫੈਬਰਿਕ ਬਣਾਇਆ, ਜੋ ਇਸ ਅਗਲੇ ਈਅਰ ਮੇਰੇ ਖਿਆਲ 'ਚ ਬਹੁਤ ਜ਼ਿਆਦਾ ਟਰੈਂਡਿੰਗ ਦੇ ਵਿੱਚ ਰਹਿਣਾ ਜੀ। ਅਤੇ ਕਿਉਂਕਿ ਹੁਣ ਸੀਜ਼ਨ ਦੇ ਵਿੱਚ ਨਵੇਂ ਐਕਸਪੈਰੀਮੈਂਟ ਹੁੰਦੇ ਆ ਜੀ। ਆਹ ਇੱਕ ਨਵਾਂ ਐਕਸਪੈਰੀਮੈਂਟ ਕੀਤਾ ਜੀ ਕੰਪਨੀਆਂ ਵੱਲੋਂ। ਦੋ ਪੀਸ ਸਾਡੇ ਕੋਲ ਆਏ ਜੀ, ਆਪਾਂ ਬਾਕੀ ਅਗਲੇ ਪਾਰਸਲ ਦੇ ਵਿੱਚ ਵੀ ਦੇਖਾਂਗੇ, ਅਗਲੇ ਬੰਡਲ ਦੇ ਵਿੱਚ, ਕਿ ਕੋਈ ਇਸ ਤਰ੍ਹਾਂ ਦੇ ਹੋਰ ਪੀਸ ਹੈ। ਦੋ ਪੀਸ ਹੀ ਹੈ ਸਾਡੇ ਕੋਲ, ਮਾਰਕੋਸ ਨੂੰ ਕ੍ਰਸ਼ ਕਰਤਾ ਜੀ, ਦੋ ਪੀਸ ਆਇਆ। ਅਤੇ ਬਾਕੀ ਤੁਸੀਂ ਸਾਰੇ ਪੀਸ ਮਾਰਕੋਸ 'ਤੇ ਚੈੱਕ ਹੀ ਕਰ ਸਕਦੇ ਹੋ। ਕਲਰ ਕਲਰ ਚੈੱਕ ਕਰੋ ਜੀ, ਕਿੰਨੇ ਪਿਆਰੇ ਕਲਰ ਆਏ ਆ। ਹਾਂਜੀ, ਇਸ ਤੋਂ ਬਾਅਦ ਜੀ ਸਟੱਫ ਦੇਖੋ ਜੀ। ਇਸ ਤੋਂ ਬਾਅਦ ਵਾਲਾ ਸਟੱਫ ਤਾਂ ਮੈਂ ਇਸ ਦਾ ਫੈਨ ਹੋ ਗਿਆ ਜੀ, ਕਿਉਂਕਿ ਇੰਨਾ ਜ਼ਿਆਦਾ ਸਟੱਫ ਵਧੀਆ ਜੀ ਇਹ, ਤੁਸੀਂ ਆਪ ਦੇਖ ਸਕਦੇ ਹੋ, ਕ੍ਰਸ਼ ਕੀਤਾ ਹੋਇਆ ਜੀ ਅਤੇ ਰੰਗਾਂ ਦੀ ਕਲੈਕਸ਼ਨ ਕਿੰਨੀ ਪਿਆਰੀ ਆਈ ਹੈ। ਚਾਰ ਮੀਟਰ ਦਾ ਸਟੱਫ ਰਹਿਣਾ ਜੀ ਇਹ ਸਾਰਾ, ਅਤੇ ਤੁਸੀਂ ਚੈੱਕ ਕਰ ਸਕਦੇ ਹੋ ਪ੍ਰੋਪਰ ਇਹ ਫੈ ਫੈਬਰਿਕ ਜੀ। ਇਹ ਜਦੋਂ ਢਾਈ ਮੀਟਰ ਅਤੇ ਸਾਢੇ ਤਿੰਨ ਮੀਟਰ ਦੇ ਵਿੱਚ ਆਉਂਦਾ ਸੀ ਫੈਬਰਿਕ ਜੀ, ਦੋ ਦੋ ਤਿੰਨ ਘੰਟੇ 'ਚ ਕਲੀਅਰ ਹੋ ਜਾਂਦਾ ਸੀ ਇਹ ਫੈਬਰਿਕ ਜੀ। ਅਤੇ ਇਸ ਵਾਰ ਆਪਣੇ ਕੋਲ ਲਗਭਗ ਇਸ ਦੇ ਤੀਹ ਪੈਂਤੀ ਸੂਟ ਹੈਗੇ ਜੀ, ਚਾਰ ਚਾਰ ਮੀਟਰ ਦੀ ਕੱਟ ਦੇ ਵਿੱਚ। ਸੋ ਕਸਟਮਰ ਨੂੰ ਬੇਨਤੀ ਹੈ ਕਿ ਉਹੀ ਕਸਟਮਰ ਕੱਲ੍ਹ ਵਿਜਿਟ ਕਰਨ, ਕੋਈ ਪੁਰਾਣਾ ਪੀਸ ਬਦਲਿਆ ਨਹੀਂ ਜਾਊਗਾ, ਕਿਉਂਕਿ ਢਾਈ ਮੀਟਰ ਅਤੇ ਸਾਢੇ ਤਿੰਨ ਮੀਟਰ ਦੇ ਪੀਸ ਆਊਟ ਆਫ ਸਟੋਕ ਨੇ। ਹੁਣ ਨਵਾਂ ਕੱਟ ਆਈ ਹੈ ਅਤੇ ਨਵਾਂ ਰੇਟ ਆਇਆ ਜੀ। ਦੋ ਸੌ ਰੁਪਏ ਦਾ ਪੀਸ ਦਿੱਤਾ ਜਾਊਗਾ, ਚਾਰ ਮੀਟਰ ਦਾ ਪੀਸ ਰਹਿਣਾ ਜੀ। ਪੁਰਾਣੇ ਪੀਸ ਕੋਈ ਵਾਪਸ ਨਹੀਂ ਲਏ ਜਾਣਗੇ। ਕਸਟਮਰ ਨੂੰ ਬੇਨਤੀ ਹੈ ਕਿ ਉਹ ਨਾ ਲੈ ਕੇ ਆਉਣ, ਉਹ ਵਾਪਸ ਨਹੀਂ ਕੀਤੇ ਜਾਣਗੇ। ਹਾਂਜੀ, ਇਸ ਤੋਂ ਬਾਅਦ ਜੀ ਚੈੱਕ ਕਰੋ ਜੀ, ਆਹ ਨਿਊ ਫੈਬਰਿਕ ਆਇਆ ਜੀ, ਪਿਓਰ ਗਲਾਸ ਟਿਸ਼ੂ, ਗਲਾਸ ਦਾ ਕੱਪੜਾ ਬੋਲਦੇ ਜੀ। ਇਹ ਪੰਜ ਛੇ ਪੀਸ ਇਸ ਦੇ ਆਏ ਆ ਜੀ। ਉਸ ਤੋਂ ਬਾਅਦ ਜੀ ਨੈਚੁਰਲ ਦੇ ਪੀਸ ਆ ਗਏ ਜੀ। ਆਹ ਨੈਚੁਰਲ ਦੇ ਪੀਸ ਹੈ ਜੀ, ਆਹ ਜਿਹੜੇ ਪੰਜ ਛੇ ਦਿਖ ਰਹੇ ਆ ਜੀ। ਫੇਰ ਗਲਾਸ ਦੇ ਪੀਸ ਆ ਗਏ ਜੀ। ਆਹ ਸਾਰਾ ਗਲਾਸ ਦਾ ਫੈਬਰਿਕ ਆ ਗਿਆ। ਗਲਾਸ ਔਰਗੈਂਜਾ ਅਲੱਗ ਚੀਜ਼ ਹੈ ਅਤੇ ਗਲਾਸ ਟਿਸ਼ੂ ਅਲੱਗ ਚੀਜ਼ ਹੈ, ਮੈਂ ਤੁਹਾਨੂੰ ਕਲੀਅਰ ਕਰਨਾ ਚਾਹੁੰਦਾ ਜੀ। ਇਹ ਗਲਾਸ ਟਿਸ਼ੂ ਹੈ ਜੀ, ਬਹੁਤ ਹੀ ਸੋਫਟ ਫੈਬਰਿਕ ਹੁੰਦਾ ਜੀ। ਜੋ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੀ, ਇਹ ਗਲਾਸ ਔਰਗੈਂਜਾ ਹੈ ਜੀ। ਹਾਂਜੀ, ਆਹ ਗਲਾਸ ਔਰਗੈਂਜਾ ਦੇ ਰੈੱਡ ਕਲਰ ਦੇ ਵਿੱਚ, ਨਾਭੀ ਕਲਰ ਦੇ ਵਿੱਚ ਬਹੁਤ ਜ਼ਿਆਦਾ ਪੀਸ ਆਇਆ ਅਤੇ ਨਾਭੀ ਰੰਗ ਦਾ ਟਰੈਂਡ ਇੰਨਾ ਜ਼ਿਆਦਾ ਚੱਲ ਰਿਹਾ ਜੀ ਇਸ ਵਕਤ, ਤੁਸੀਂ ਲਿਜਾ ਸਕਦੇ ਹੋ ਜੀ। ਫੇਰ ਆਹ ਕ੍ਰਸ਼ ਵਾਲੇ ਫੈਬਰਿਕ ਦੇ ਤਿੰਨ ਚਾਰ ਪੀਸ ਆ ਗਏ ਜੀ। ਹਾਂਜੀ, ਫਿਰ ਥੋੜ੍ਹੇ ਪ੍ਰਿੰਟਡ ਪੀਸ ਅਤੇ ਕ੍ਰਸ਼ ਵਾਲੇ ਫੈਬਰਿਕ ਹੈ, ਆਹ ਤੁਸੀਂ ਚੈੱਕ ਕਰ ਸਕਦੇ ਹੋ।
ਇਹਨਾਂ ਪੀਸਾਂ ਦੀ ਕੱਟ ਰਹਿਣੀ ਹੈ ਚਾਰ ਮੀਟਰ ਦੀ ਰਹਿਣੀ ਹੈ, ਰੇਟ ਦੋ ਸੌ ਰੁਪਏ ਰਹਿਣਾ ਹੈ। ਪੁਰਾਣਾ ਪੀਸ ਕੋਈ ਵੀ ਬਦਲਿਆ ਨਹੀਂ ਜਾਊਗਾ, ਇਹ ਮੈਂ ਤੁਹਾਨੂੰ ਬਾਰ-ਬਾਰ ਕਹਿ ਰਿਹਾ। ਤੇ ਜੋ ਵੀ ਨਵੇਂ ਪੀਸ ਤੁਸੀਂ ਖਰੀਦਣਾ ਚਾਹੁੰਦੇ ਹੋ ਚਾਰ ਮੀਟਰ ਦੀ ਕੱਟ ਦੇ ਵਿੱਚ visit ਕਰ ਲਿਓ। ਹੁਣ ਕਈ ਕਸਟਮਰ ਇਹ ਕਹਿੰਦੇ ਆ ਕਿ ਸਾਨੂੰ ਮਾਰਕੋਸ ਦੇ ਪੀਸ ਚਾਹੀਦੇ ਆ ਜਾਂ ਇਹ ਕ੍ਰਸ਼ ਵਾਲੇ ਪੀਸ ਚਾਹੀਦੇ ਆ। ਸੋ ਕਸਟਮਰ ਨੂੰ ਬੇਨਤੀ ਹੈ ਕਿ ਸਵੇਰੇ ਸਾਢੇ ਨੌ ਵਜੇ ਆ ਜਾਈਓ, ਦੋ ਤਿੰਨ ਘੰਟੇ ਦੇ ਵਿੱਚ ਤੁਹਾਨੂੰ ਇਹ ਪੀਸ ਮਿਲਣਗੇ। ਜਦੋਂ ਕੋਈ ਬਾਰਾਂ ਵਜੇ ਇੱਕ ਵਜੇ ਤੋਂ ਬਾਅਦ ਆਉਂਦੇ ਜੀ, ਉਦੋਂ ਪੀਸ ਖਤਮ ਹੋ ਜਾਂਦੇ ਆ। ਜੋ ਨੇੜੇ ਦੇ ਕਸਟਮਰ ਹੁੰਦੇ ਆ ਜੀ, ਉਹ ਲੈ ਜਾਂਦੇ ਆ ਵਧੀਆ ਪੀਸਸ। ਸੋ ਸਾਰੇ ਕਸਟਮਰ ਨੂੰ ਬੇਨਤੀ ਹੈ ਕਿ ਆਪਣਾ ਸਹੀ ਟਾਈਮਿੰਗ ਹੈ ਸਾਢੇ ਨੌ ਵਜੇ ਪੀਸ ਓਪਨ ਕਰਾਂਗੇ, ਸੋ ਤੁਸੀਂ visit ਕਰ ਸਕਦੇ ਹੋ। ਹਾਂਜੀ, ਇਸ ਤੋਂ ਬਾਅਦ ਜੀ ਆਹ ਦੇਖੋ ਜੀ, ਇਸ ਬਹੁਤ ਹੀ ਪਿਆਰਾ ਸਟੱਫ ਹੈ ਜੀ ਸੀਜ਼ਨਸ। ਇਸ ਸੀਜ਼ਨ ਦੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਬਣਦੇ ਆ ਜੀ। ਤੇ ਫੈਬਰਿਕ ਸਾਡਾ ਇਹ ਜਾਂ ਇਹ ਇੱਕ ਵੀ ਪੀਸ ਤੁਹਾਨੂੰ ਲਾਂਭਾ ਨਹੀਂ ਆਊਗਾ ਜੀ, ਖਰਾਬ ਨਹੀਂ ਹੁੰਦਾ ਜੀ ਇਹ ਕੱਪੜਾ ਜੀ। ਆਹ ਲਓ ਜੀ, ਆਹ ਦੇਖੋ ਜੀ ਕਿੰਨੇ ਪਿਆਰੇ ਪੀਸ ਸੀਜ਼ਨਸ ਦੇ ਆਏ ਆ। ਇਸ ਕੱਪੜੇ ਦਾ ਨਾਂ ਸੀਜ਼ਨ ਹੈ ਜੀ। ਹਾਂਜੀ, ਉਸ ਤੋਂ ਬਾਅਦ ਜੀ ਬਹੁਤ ਹੀ ਪਿਆਰਾ ਕੱਪੜੇ ਇੰਨੇ ਆ ਗਏ ਜੀ। ਮੈਕ ਵਨ, ਇਹ ਮੈਕ ਵਨ ਦਾ ਫੈਬਰਿਕ ਆਇਆ ਜੀ। ਤੁਸੀਂ ਫੈਬਰਿਕ ਦੇਖੋ ਜੀ, ਹਲਕੀ ਜਿਹੀ ਸ਼ਿਮਰ ਵਿੱਚ ਐਡ ਕੀਤੀ ਹੈ। ਫੈਬਰਿਕ ਬਹੁਤ ਸੋਹਣਾ ਹੈ ਜੀ। ਤੇ ਇਸ ਦੇ ਆਪਣੇ ਕੋਲ ਲਗਭਗ ਪੰਦਰਾਂ ਤੋਂ ਵੀਹ ਦੇ ਲਗਭਗ ਸੂਟ ਆਏ ਤੇ ਫੈਬਰਿਕ ਬਹੁਤ ਹੀ ਜ਼ਿਆਦਾ ਵਧੀਆ। ਇਹ ਪਾਰਸਲ ਪਿਛਲੇ ਪੀਸਾਂ ਨਾਲੋਂ ਵੀ ਬਹੁਤ ਜ਼ਿਆਦਾ ਵਧੀਆ ਆਇਆ ਜੀ, ਇੱਕ ਤਰ੍ਹਾਂ ਦੇ ਸਮਝ ਲਓ। ਹਾਂਜੀ, ਇਹ ਫੇਰ ਗਲਾਸ ਔਰਗੈਂਜਾ ਦੇ ਪੀਸ ਆ ਗਏ ਜੀ। ਗਲਾਸ ਔਰਗੈਂਜਾ ਦੇ ਪੀਸ ਵੀ ਕਾਫੀ ਆਪਣੇ ਕੋਲ ਇਸ ਵਾਰ, ਤੇ ਕੱਟ ਰਹਿਣੀ ਹੈ ਚਾਰ ਮੀਟਰ ਦੀ। ਹਾਂਜੀ, ਹੁਣ ਆਪਣੇ ਕੋਲ ਆ ਲਾਸਟ ਬੰਡਲ ਦੇ ਵਿੱਚ ਆਏ ਜੀ। ਮੈਂ ਇੱਕ ਹਲਕਾ ਹਲਕਾ ਤੁਹਾਨੂੰ ਦੱਸ ਦਿੰਦਾ ਜੀ। ਆਹ ਦੇਖੋ ਜੀ, ਬਰੋਕਟ ਦੇ ਵਿੱਚ ਨਾਲੇ ਫੋਇਲ ਕੀਤਾ ਹੋਇਆ ਜੀ, ਚਾਰ ਮੀਟਰ ਦੋ ਸੌ ਦਾ ਜੀ। ਆਹ ਚਨੂਨ ਦਾ ਫੈਬਰਿਕ ਆ ਦੋ ਸੌ ਦਾ। ਆਹ ਖਾਦੀ ਆ ਗਈ ਦੋ ਸੌ ਰੁਪਏ ਦੀ ਚਾਰ ਮੀਟਰ। ਆਹ ਖੀਨ ਖਾਬ ਆ ਗਈ ਜੀ। ਖੀਨ ਖਾਬ ਤੁਹਾਨੂੰ ਪਤਾ ਹੀ ਹੈ ਜੀ, ਅੱਜ ਕੱਲ੍ਹ ਹਜ਼ਾਰ ਰੁਪਏ ਦੀ ਸ਼ਰਟ ਮਿਲਦੀ ਹੈ ਜੀ। ਆਹ ਚਾਰ ਮੀਟਰ ਦਾ ਪੂਰਾ ਸੂਟ ਹੀ ਤੁਹਾਨੂੰ ਦੋ ਸੌ ਦਾ ਮਿਲ ਜਾਣਾ ਜੀ। ਆਹ ਦੇਖੋ ਜੀ, ਖਾਦੀ ਦੇ ਉੱਤੇ ਫੋਇਲ ਦਾ ਕੰਮ ਕੀਤਾ ਹੋਇਆ, ਦੋ ਸੌ ਰੁਪਏ ਦਾ ਪੀਸ ਮਿਲੂਗਾ ਜੀ ਇਹ। ਇਹ ਉਹੀ ਵੈਲਵਟ ਸਿਲਕ ਦਾ ਫੈਬਰਿਕ ਆ ਗਿਆ ਜੀ, ਜੋ ਇੱਕ ਪੀਸ ਪਹਿਲਾਂ ਆਇਆ ਸੀ। ਹਾਂਜੀ, ਇਹ ਗਲਾਸ ਆ ਗਿਆ, ਆਹ ਕਰਸ਼ ਆ ਗਿਆ ਜੀ। ਹਾਂਜੀ, ਉਸ ਤੋਂ ਬਾਅਦ ਜੀ ਸੀਜ਼ਨ ਦੇ ਹੋਰ ਪੀਸ ਆਏ ਜੀ, ਜੋ ਮੈਂ ਤੁਹਾਨੂੰ ਪਹਿਲੇ ਸੀਜ਼ਨ ਦਾ ਕੱਪੜਾ ਦਿਖਾਇਆ ਸੀ। ਦੇਖੋ, ਇਸ ਇੱਕ ਨਾਲ ਦੇ ਦੋ ਦੋ ਪੀਸ ਹੈਗੇ ਆ। ਜੇ ਕਸਟਮਰ ਮਤਲਬ ਅੱਠ ਦੋ ਪੀਸ ਲੈ ਜਾਂਦਾ ਜੀ, ਅੱਠ ਮੀਟਰ ਕੱਪੜਾ ਬਣ ਗਿਆ ਜੀ, ਠੀਕ ਹੈ। ਤੁਸੀਂ ਅੱਠ ਦੋ ਪੀਸ ਲਿਆ ਕੇ ਦੁਪੱਟਾ ਵੀ ਸ਼ਾਇਦ ਵਿੱਚੋਂ ਕੱਢ ਸਕਦੇ ਹੋ ਜੀ। ਇਹਨਾਂ ਸਟੱਫ ਦਾ ਦੁਪੱਟਾ ਵੀ ਵਿੱਚੋਂ ਹੀ ਬਣਾ ਸਕਦੇ ਹਾਂ ਆਪਾਂ ਸੀਜ਼ਨਸ ਵਗੈਰਾ ਦਾ। ਬਾਕੀ ਇੱਕ ਇੱਕ ਨਾਲ ਦੇ ਦੋ ਦੋ ਤਿੰਨ ਤਿੰਨ ਪੀਸਸ ਹੈਗੇ ਆ। ਹਾਂਜੀ, ਹੁਣ ਜੋ ਆਪਾਂ ਲਾਸਟ ਤੇ ਫੈਬਰਿਕ ਦਿਖਾਣਾ ਹੈ ਜੀ, ਇਹ ਫੈਬਰਿਕ ਤਾਂ ਮੈਂ ਦਿਖਾਣੀ ਸੀ ਤੁਹਾਨੂੰ ਜੀ। ਇਹ ਓਰੀਜਨਲ ਵਿਸਕੋਸ ਔਰਗੈਂਜਾ ਦੇ ਕੱਟ ਪੀਸ ਨੇ ਜੀ।
ਇਸ ਨੂੰ ਜੀ ਟਸਰ ਵੀ ਬੋਲਿਆ ਜਾਂਦਾ ਜੀ, ਟਸਰ। ਆ ਟਸਰ ਦੇ ਪੀਸ ਆਇਆ ਜੀ, ਤੁਸੀਂ ਚੈੱਕ ਕਰ ਲਓ। ਤੇ ਸੌਫਟ ਹੈ, ਬਿਲਕੁਲ ਜ਼ਿਆਦਾ ਸੌਫਟ ਰਹੂਗਾ ਜੀ। ਚਾਰ ਮੀਟਰ ਦੀ ਕੱਟ ਰਹਿਣੀ ਹੈ ਜੀ, ਸੌਫਟ ਫੈਬਰਿਕ ਰਹਿਣਾ ਜੀ। ਤੁਸੀਂ ਇਸ ਦੇ ਦੁਪੱਟੇ ਵੀ ਬਣਾ ਸਕਦੇ ਹੋ, ਇਸ ਦੇ ਫੁੱਲ ਸੂਟ ਵੀ ਬਣਾ ਸਕਦੇ ਹੋ। ਤੇ ਇਸ ਤਰ੍ਹਾਂ ਦਾ ਰੰਗ ਆਪਾਂ ਨੇ ਡਾਈ ਕਰਾਉਣਾ ਹੈ, ਪਿਓਰ ਔਰਗੈਂਜਾ ਦੁਪੱਟਾ ਲੈਣਾ ਤਾਂ ਆਪਾਂ ਨੂੰ ਤੇਰਾਂ ਚੌਦਾਂ ਸੌ ਦਾ ਪੈ ਜਾਂਦਾ ਜੀ। ਸੋ ਆਪਾਂ ਚਾਰ ਮੀਟਰ ਦਾ ਕੱਟ ਲੈ ਕੇ ਆਏ ਹਾਂ ਤੁਹਾਡੇ ਲਈ ਸਿਰਫ ਦੋ ਸੌ ਰੁਪਏ ਦਾ ਜੀ। ਕਲਰ ਡਿਜ਼ਾਈਨ ਹੈਗੇ ਜੀ। ਕੱਲ੍ਹ ਦਾ ਮਾਲ ਇੰਨਾ ਜ਼ਿਆਦਾ ਵਧੀਆ ਜੀ, ਕਸਟਮਰ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਸਾਢੇ ਨੌ ਵਜੇ ਤੋਂ ਬਾਰਾਂ ਵਜੇ ਦੇ ਵਿੱਚ ਆਓ ਤਾਂ ਜੋ ਤੁਹਾਨੂੰ ਬੈਸਟ ਤੋਂ ਬੈਸਟ ਪੀਸ ਮਿਲਣ, ਕਿਉਂਕਿ ਇਸ ਤੋਂ ਬਾਅਦ ਕਾਫੀ ਪੀਸਾਂ ਦੀ ਉਹ ਹੋ ਜਾਂਦੀ ਹੈ, ਸ਼ਾਂਤੀ ਹੋ ਜਾਂਦੀ ਹੈ। ਸੋ ਕਸਟਮਰ ਨੂੰ ਬੇਨਤੀ ਹੈ ਕਿ ਤੁਸੀਂ ਸਾਢੇ ਨੌ ਵਜੇ ਸਹੀ ਵਿਜ਼ਿਟ ਕਰ ਸਕਦੇ ਹੋ ਪਿੰਡ ਰੜ੍ਹ ਦੇ ਵਿੱਚ ਜਗਸੀਰ ਸਿੰਘ ਦੇ ਘਰ। ਮੈਂ ਪਿਛਲੀ ਵੀਡੀਓਜ਼ ਦੇ ਵਿੱਚ ਵੀ ਦੱਸਿਆ ਸੀ ਕਿ ਉਹਨਾਂ ਜੀ ਦੀ ਬੇਟੀ ਉਹਨਾਂ ਦੀ ਬੇਟੀ ਨੇ ਕੰਮ ਕੀਤਾ ਹੈ ਇਹਨਾਂ ਪੀਸਾਂ ਦਾ ਜੀ। ਸੋ ਤੁਸੀਂ ਸਪੋਰਟ ਕਰੋ। ਤੇ ਫਿਰ ਤੋਂ ਮੈਂ ਆਸੇ-ਪਾਸੇ ਦੇ ਪਿੰਡਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਰੂਰ visit ਕਰੋ ਪਿੰਡ ਰੜ੍ਹ ਦੇ ਵਿੱਚ ਜਗਸੀਰ ਸਿੰਘ ਦੇ ਘਰ ਜੀ। ਤੇ ਇੱਕ ਨੰਬਰ ਦੱਸਦੇ ਜੀ, ਉਨਾਸੀ ਅੱਠ ਸੌ ਸਤਾਹਠ ਜ਼ੀਰੋ ਤੇਰਾਂ ਚੌਂਤੀ। ਇਸ 'ਤੇ ਤੁਸੀਂ ਜੇ ਤੁਹਾਨੂੰ ਐਡਰੈਸ ਨਹੀਂ ਪਤਾ ਲੱਗਦਾ, ਵੈਸੇ ਤਾਂ ਪਿੰਡ ਦੇ ਵਿੱਚ ਨੋਰਮਲੀ ਕਿਸੇ ਦਾ ਘਰ ਪੁੱਛਦੇ ਹਾਂ ਤਾਂ ਪਤਾ ਲੱਗ ਹੀ ਜਾਂਦਾ ਹੈ ਕਿ ਇੱਥੇ ਜਾਣਾ ਆਪਾਂ ਨੇ ਕੱਟ ਪੀਸ ਲੈਣ। ਹਾਂਜੀ, ਤੇ ਜੇ ਨਹੀਂ ਵੀ ਪਤਾ ਲੱਗਦਾ ਤਾਂ ਤੁਸੀਂ ਕਾਲ ਕਰਕੇ ਘਰੇ ਵਿਜ਼ਿਟ ਕਰ ਸਕਦੇ ਹੋ। ਜੋ ਆਨਲਾਈਨ ਕੱਟ ਪੀਸ ਆਪਾਂ ਪਰਸੋਂ ਪ੍ਰੋਵਾਈਡ ਕਰਵਾਵਾਂਗੇ, ਕੱਲ੍ਹ ਆਪਾਂ ਆਫਲਾਈਨ ਵੇਚਣੇ ਆ ਪਹਿਲਾਂ ਜੀ ਸਾਰੇ ਪੀਸ। ਸੋ ਕਸਟਮਰ ਜੋ ਕਸਟਮਰ ਆਫਲਾਈਨ ਲੈਣਾ ਚਾਹੁੰਦਾ ਹੈ ਜੀ, ਕੱਲ੍ਹ ਵਿਜ਼ਿਟ ਕਰ ਲਿਓ ਪਿੰਡ ਰੜ੍ਹ ਦੇ ਵਿੱਚ ਜੀ। ਹਾਂਜੀ, ਤੇ ਆਪਾਂ ਹੁਣ ਵੀਡੀਓ ਅੱਜ ਚੌਦਾਂ ਪੰਦਰਾਂ ਮਿੰਟ ਦੀ ਬਣ ਚੁੱਕੀ ਹੈ ਆਪਣੀ। ਸੋ ਆਪਾਂ ਸਮ ਅਪ ਕਰਾਂਗੇ, ਵੀਡੀਓ ਨੂੰ ਬੰਦ ਕਰਾਂਗੇ। ਹਾਂਜੀ, ਤੇ ਕੱਲ੍ਹ ਆਪਾਂ ਕੱਟ ਪੀਸ ਓਪਨ ਕਰ ਰਹੇ ਹਾਂ ਇੱਕੀ ਨਵੰਬਰ ਨੂੰ ਜੀ। ਤੁਹਾਨੂੰ ਸਾਰੇ ਪੀਸਾਂ ਦੀ ਡਿਟੇਲਿੰਗ ਮੈਂ ਬਹੁਤ ਵਧੀਆ ਤਰੀਕੇ ਨਾਲ ਦਿਖਾਈ ਹੈ ਅੱਜ। ਸੋ ਉਮੀਦ ਕਰਦਾ ਕਿ ਸਪੋਰਟ ਕਰੋਗੇ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਤੇ ਸਾਡੇ ਚੈਨਲ ਨੂੰ ਜੋ ਬਿਲਕੁਲ ਨਿਊ ਸਬਸਕ੍ਰਾਈਬਰ ਹੈ ਜੀ, ਸਾਨੂੰ ਫਸਟ ਟਾਈਮ ਦੇਖ ਰਿਹਾ ਹੈ, ਉਹਨਾਂ ਨੂੰ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਹਾਂਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ ਜੀ।